ਕੋਲੇ ਜਾਂ ਸਾਡੇ ਘਰਾਂ ਕੋਲੇ ਉਰੇ ਜਿੱਥੇ ਉਹ ਕੋਲਾ ਜਿਹਾ ਬਣਾਉਂਦੇ ਸੀਗੇ, ਇੱਕ ਆਪਣੇ ਸੇਠਾਂ ਦੇ ਹੈਗੇ ਆ, ਪਲਾਟ ਪਲੂਟ ਲੈ ਕੇ ਰੱਖ ਰੱਖਿਆ, ਲੇਕਿਨ ਉਹਦੇ ਵਿੱਚ ਕਿੱਕਰਾਂ ਤੇ ਨਸ਼ਿਆਂ ਦਾ ਅੱਡੇ ਤੇ ਲੁਕ ਚੋਰਾਂ ਦੇ ਲੁਕਣ ਵਾਸਤੇ ਜਗ੍ਹਾ ਬਣੀ ਵੀ ਹੈ। ਇਹ ਜੇ ਕਿਸੇ ਦੀ ਵੀ ਜਾਣ ਪਛਾਣ ਹੈਗੀ ਜਾਂ ਪੰਚਾਇਤ ਹੈ, ਪੰਚਾਇਤ ਕਰੇ। ਪਹਿਲੀ ਗੱਲ ਤਾਂ ਮੈਂ ਸਰਪੰਚ ਫੋਨ ਕਰੇ ਉਹਨਾਂ ਬੰਦਿਆਂ ਨੂੰ ਜਿਹਦੇ ਇਹਦੇ ਪਲਾਟ ਹੈਗੇ ਜਾਂ ਕਿੱਕਰਾਂ ਹੈਗੀਆਂ, ਉਹ ਕਿੱਕਰਾਂ ਕਲੀਅਰ ਹੋਣੀਆਂ ਚਾਹੀਦੀਆਂ, ਪਲਾਟ ਸਾਫ਼ ਹੋਣਾ ਚਾਹੀਦਾ ਤਾਂ ਜੋ ਬੰਦੇ ਨੂੰ ਦੱਸੇ ਵੀ ਹੈ ਕੀ ਇੱਥੇ। ਹੁਣ ਵੇਲੇ ਕੁ ਵੇਲੇ ਉੱਥੇ ਕੋਈ ਲੁਕਿਆ ਖੜਾ ਹੋਵੇ ਤੇ ਕੋਈ ਜਾਂਦਾ ਤੇ ਉਹਨੂੰ ਢਾਹ ਲੈਣਗੇ, ਉਹ
ਸਹੀ ਗੱਲ ਆ, ਤੁਰੇ ਜਾਂਦੇ ਨੇ ਮਾਰੇ ਬੈਠੇ ਹੀ ਰਹਿੰਦੇ ਲੋਕ।
ਉਹ ਪਲਾਟ ਲੈ ਕੇ ਛੱਡ ਦਿੰਦੇ ਖਾਲੀ, ਉੱਥੇ ਕਿੱਕਰਾਂ ਤੇ ਜਾੜ ਹੋਈ ਜਾਂਦਾ ਰਹਿੰਦਾ।
ਜਾੜੀ ਵਿੱਚ
ਕਿਉਂ ਜੀ? ਠੀਕ ਹੈ।
ਤੁਹਾਡਾ ਕੋਈ ਵਿਚਾਰ ਹੈ?
ਪੰਚਾਇਤ
ਨਹੀਂ, ਵਿਚਾਰ ਵਧੀਆ ਵਿਚਾਰ ਰੱਖਿਆ ਸਾਰੇ ਨੇ, ਸਹਿਮਤ ਹਾਂ।
ਇਹ ਸੂਏ ਦੀ ਪਾਰਟੀ ਵੀ ਟੱਲੇ ਤੋਂ ਲੈ ਕੇ ਆਹ ਸਾਫ ਹੋ ਜੇ, ਵਧੀਆ ਬਣ ਜੇ, ਨਾਲੇ ਟਰੈਕ ਬਣ ਜੇ, ਬੰਦੇ ਕੋਈ ਸੈਰ ਸੂਰ ਕਰਨ ਵਧੀਆ ਹੋ ਜੇ ਇੱਧਰ।
ਉਹ ਕਰਵਾ ਦਿੰਦੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਵੀ ਨਸ਼ੇ ਵਾਲਾ ਨਹੀਂ ਬੈਠਣਾ ਚਾਹੀਦਾ ਉੱਥੇ ਅੱਡੇ ਪਿੰਡ ਦੇ ਏਰੀਏ ਦੇ ਵਿੱਚ ਕੋਈ ਵੀ ਖੜਾ ਜਾਂਦਾ, ਤੁਹਾਨੂੰ ਪਤਾ ਹੀ ਹੈ ਫਿਰ ਕੀ ਹੋਣਾ, ਦੱਸ ਕੇ ਸਾਰਾ।
ਹਾਂ, ਗਰਾਊਂਡ ਵਾਲਾ ਵੀ ਕਹਿ, ਗਰਾਊਂਡ ਵਾਲਾ ਵੀ ਉਹ ਕਰੋ। ਇੰਨੇ ਕੰਮ ਹੋ ਜਾਣ ਤਾਂ ਬਹੁਤ ਆ।